ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।
ਕਿਵੇਂ, ਉਮੀਦ ਹੈ ਕਿ ਠੀਕ ਠਾਕ ਹੋਵੋਗੇ।
ਅਸੀਂ ਵੀ ਸਾਰੇ ਠੀਕ ਠਾਕ ਆ। ਮੈਂ ਤੇ ਕੁਝ ਜ਼ਿਆਦਾ ਹੀ ਠੀਕ ਆ ਕਿਉਂਕਿ ਹੁਣ ਮੈਨੂੰ ਮਸ਼ੀਨ ਦੀਆਂ ਮੌਜਾਂ ਲੱਗ ਗਈਆਂ ਵਾ। ਤੁਹਾਨੂੰ ਪਤਾ ਵੀ ਪਿੱਛੇ ਜੀ ਵਲੌਗ ਪਾਇਆ ਸੀ ਵੀ ਨਵੀਂ ਮਸ਼ੀਨ ਲਈ ਆ, ਤੇ ਉਹਦੇ ਵਿੱਚ ਕਾਫੀ ਭੈਣ ਭਰਾਵਾਂ ਨੇ ਵਧਾਈ ਦਿੱਤੀ। ਚਲੋ ਤੁਹਾਡੀ ਵਧਾਈ ਸਿਰ ਮੱਥੇ। ਤੇ ਬਾਕੀ ਇਹ ਆ ਵੀ ਕੁਝ ਭੈਣਾਂ ਨੇ ਵਿੱਚ ਕਮੈਂਟ ਕੀਤੇ ਸੀ ਵੀ ਤੁਸੀਂ ਜਿਹੜੀ ਨਵੀਂ ਮਸ਼ੀਨ ਲਈ ਆ ਇਹਨੂੰ ਚਲਾ ਕੇ ਦੱਸਿਓ ਵੀ ਇਹਦੀ ਆਵਾਜ਼ ਕਿੰਨੀ ਕੁ ਆ ਤੇ ਕਿਵੇਂ ਦੀ ਚੱਲਦੀ ਆ, ਕਿਉਂਕਿ ਉਹ ਆਂਦੇ ਵੀ ਅਸੀਂ ਵੀ ਲੈਣੀ ਆ। ਤੇ ਮੈਂ ਅੱਜ ਸੂਟ ਸੀਂਦੀ ਆ ਤੇ ਮੈਂ ਸੋਚਿਆ ਵੀ ਮੈਂ ਦੱਸ ਦਿੰਨੀ ਆ ਵੀ ਮਸ਼ੀਨ ਕਿਵੇਂ ਚੱਲਦੀ ਆ। ਬਾਕੀ ਪਹਿਲਾਂ ਤੇ ਇਹਦੀ ਮੋਟਰ ਤੇ ਉਹਨਾਂ ਨੇ ਲਾ ਕੇ ਦਿੱਤੀ ਸੀ। ਬਾਕੀ ਇਹਦੀ ਤਾਰ ਛੋਟੀ ਆ, ਡੱਬੀ ਇਹਨਾਂ ਕੋਲ ਪਵਾ ਲਈ ਸੀ ਤਾਰ ਦੀ, ਤੇ ਉਹ ਹੁਣ ਮੈਂ ਮਸ਼ੀਨ ਇੱਥੇ ਵੀ ਰੱਖ ਲੈਂਦੀ ਆ, ਉੱਥੇ ਵੀ, ਜਿੱਥੇ ਮਰਜ਼ੀ, ਜਿੱਡੀ ਮਤਲਬ ਕਿ ਲੰਬੀ ਤਾਰ ਪਵਾਉਣੀ ਹੋਏ ਉਨੀ ਦੂਰ ਮਸ਼ੀਨ ਚੱਲ ਜਾਂਦੀ ਆ। ਤੇ ਜਿਹੜਾ ਆ ਪੈਰ ਵਾਲਾ ਸਿਸਟਮ ਆ, ਇਹ ਪਹਿਲਾਂ ਇੱਥੇ ਨੀਚੇ ਪੈਰ ਥੱਲੇ ਰੱਖਿਆ ਸੀ, ਪਰ ਉਹ ਮੈਨੂੰ ਭੁਲੇਖਾ ਬੜਾ ਲੱਗਦਾ ਸੀ। ਇੱਕ ਤਾਂ ਐਂ ਪੈਰ ਚੁੱਕ ਕੇ ਰੱਖਣਾ ਪੈਂਦਾ ਸੀ, ਬਾਰ-ਬਾਰ ਇਦਾਂ ਕਰਨਾ ਪੈਂਦਾ ਸੀ ਤੇ ਪੈਰ ਥੱਕ ਜਾਂਦਾ ਸੀ।
ਪੈਰ ਥੱਕ ਜਾਂਦਾ ਹੈ ਉਹਨਾਂ।
ਇੱਕ ਮਸ਼ੀਨ ਦੀ ਜਿਹੜੀ ਨਾ ਸਪੀਡ ਜਿਹੜੀ ਮੇਰੇ ਕੰਟਰੋਲ 'ਚ ਨਹੀਂ ਹੁੰਦੀ। ਤੇ ਵਿੱਚ ਕਈਆਂ ਭੈਣਾਂ ਨੇ ਕਿਹਾ ਸੀ ਵੀ ਜਿਹੜਾ ਉਹ ਕੀ ਹੁੰਦਾ ਏ, ਨਹੀਂ ਰੈਗੂਲੇਟਰ ਬੋਲਦੇ ਉਹਨੂੰ, ਉਹ ਲਾ ਲਓ ਤੇ ਉਹਦੇ ਨਾਲ ਕੰਟਰੋਲ ਹੋ ਜਾਏਗੀ।
ਪੈਡਲ। ਹਾਂ,
ਪਰ ਮੈਨੂੰ ਉਹ ਲਾਉਣ ਦੀ ਲੋੜ ਨਹੀਂ ਪਈ ਕਿਉਂਕਿ ਮੇਰੀ ਪਹਿਲਾਂ ਵੀ ਜਿਹੜੀ ਪੈਰਾਂ ਵਾਲੀ ਮਸ਼ੀਨ ਸੀ ਉਹਦੇ ਨਾਲ ਮੇਰੀ ਕਾਫੀ ਪ੍ਰੈਕਟਿਸ ਆ, ਤੇ ਇਹਦੇ ਕਰਕੇ ਔਖਾ ਨਹੀਂ ਹੋਇਆ ਇੰਨਾ। ਤੇ ਮੈਂ ਆਹ ਸਾਈਡ ਤੇ ਗੋਡੇ ਦੇ ਲਾਗੇ ਇਹ ਬੰਨ ਲਿਆ ਵਾ।
ਸਾਈਡ ਤੇ ਜਿਹੜਾ ਪੈਡਲ ਆ ਨਾ, ਉਹ ਸਾਈਡ ਦੇ ਉੱਤੇ ਬੰਨ ਲਿਆ ਇੱਥੇ, ਤੇ ਇੱਥੋਂ ਨਾਲ ਟੱਚ ਕਰੀ ਜਾਈਦਾ ਉਹਨੂੰ।
ਇਹ ਮੈਨੂੰ ਸੌਖਾ ਹੋ ਗਿਆ ਸਗੋਂ ਇਦਾਂ ਕਰਕੇ ਡੋਲੀ ਇਦਾਂ ਗੋਡੇ ਨੂੰ ਇੱਧਰ ਇੱਧਰ ਨੂੰ ਕਰ ਲਈਦਾ ਵਾ, ਤੇ ਇਦਾਂ ਮੈਨੂੰ ਬਹੁਤ ਸੌਖਾ ਹੋ ਗਿਆ ਵਾ।
ਹਾਂ।
ਬਾਕੀ ਇਹਦੀ ਆਵਾਜ਼ ਜਿਹੜੀ ਆ ਉਹ ਜਦੋਂ ਮੋਟਰ ਚੱਲਣੀ ਆ ਤੇ ਮੋਟਰ ਦਾ ਨਾ ਜ਼ੋਰ, ਹਾਂ ਜਿਹਨੂੰ ਕਹਿੰਦੇ ਆ ਜ਼ੋਰ ਜ਼ਿਆਦਾ ਹੁੰਦਾ ਵਾ, ਤੇ ਜਦੋਂ ਚੱਲਣੀ ਆ ਤੇ ਆਹ ਚੀਜ਼ ਖੜਕਦੀ ਆ, ਇਸ ਕਰਕੇ ਆਵਾਜ਼ ਥੋੜੀ ਕਾਫੀ ਆਉਂਦੀ ਆ।
ਹੂੰ ਆਵਾਜ਼ ਜਿਹੜੀ ਬਹੁਤ ਜ਼ਿਆਦਾ ਵਾ। ਹੁਣ ਪੱਕਾ ਪਤਾ ਨਹੀਂ ਵੀ ਇਹਦੀ ਆਉਂਦੀ ਆ ਜਾਂ ਸਾਰਿਆਂ ਦੀ ਮਸ਼ੀਨਾਂ ਦੀ ਆਉਂਦੀ। ਜਾਂ ਚਲਾ ਕੇ ਦੱਸੀ ਮਾੜੀ ਜਿਹੀ ਕਰੀ।
ਚਲਾ ਕੇ ਦੱਸਣੀ। ਬਾਕੀ ਇਹ ਆ ਵੀ ਜਿੱਦਾਂ ਮਸ਼ੀਨ ਡਾਹ ਕੇ ਕੋਈ ਲਾਗੇ ਅੱਗੇ ਸੌਂ ਜਾਂਦੇ ਹੁੰਦੇ ਸੀ ਤੇ ਮੈਂ ਕੰਮ ਕਰ ਲੈਂਦੀ ਹੁੰਦੀ, ਉਹ ਕੰਮ ਨਹੀਂ ਰਹਿਣਾ, ਇਹਨਾਂ ਨੂੰ ਨਹੀਂ ਸੌਣ ਦੇਣਾ ਮੈਂ।
ਉਹ ਮਤਲਬ ਸੌਣ ਸਾਨੂੰ ਨਹੀਂ ਸੌਣ ਦੇਣਾ।
ਤੇ ਇੰਨੀ ਕੁ ਆਵਾਜ਼ ਆਉਂਦੀ ਹੈ, ਵੇਖਿਓ ਏਦਾਂ। ਆਹ ਜਿਹੜਾ ਕਿ ਨਹੀਂ ਜਿਹੜਾ ਫੱਟਾ ਏ, ਇਹ ਲੱਕੜ ਦਾ ਹਲਕਾ ਵਾ ਤੇ ਮੋਟਰ ਦਾ ਜਿਹੜਾ ਜ਼ੋਰ ਜ਼ਿਆਦਾ, ਜਦੋਂ ਝਟਕਾ ਜਿਹਾ ਵੱਜਦਾ ਨਾ ਤੇ ਉਹ ਖੜਕਾ ਬੜਾ ਹੁੰਦਾ ਏ। ਹੁਣ ਪਤਾ ਨਹੀਂ ਇਹ ਜਦੋਂ ਅਗਲੀ ਵਾਰ ਨੂੰ ਅਸੀਂ ਸਰਵਿਸ ਕਰਾਉਣ ਜਾਣਾ ਵਾ ਫੇਰ ਮਹੀਨੇ ਬਾਅਦ ਉਹਨਾਂ ਨੂੰ ਪੁੱਛਾਂਗੇ ਵੀ ਇਵੇਂ ਹੀ ਆਵਾਜ਼ ਆਉਂਦੀ ਸਾਰੀਆਂ ਮਸ਼ੀਨਾਂ 'ਚ ਕਿ ਜਾਂ ਇਹ ਇਹਦਾ ਕੁਛ ਵਾ, ਕੁਛ ਮਸ਼ੀਨ ਦਾ ਫੱਟਾ ਹਲਕਾ ਜ਼ਿਆਦਾ ਤਾਂ ਕਰਕੇ ਸ਼ਾਇਦ ਇਦਾਂ ਦਾ।
ਬਾਕੀ ਇਹ ਆ ਵੀ ਸੁੱਖ ਕਿੰਨਾ ਕੁ ਹੋਇਆ ਇਹ ਦੱਸ ਤੂੰ ਮੈਨੂੰ।
ਸੁੱਖ ਮੈਨੂੰ ਬੜਾ ਹੋ ਗਿਆ ਵਾ। ਨਹੀਂ ਤੇ ਅੱਗੇ ਮੈਂ ਲਗਾਤਾਰ ਸੂਟ ਜਿੱਦਾਂ ਇੱਕ ਸੀ ਲਿਆ, ਦੋ ਸੀ ਲਿਆ, ਲਗਾਤਾਰ ਮਸ਼ੀਨ ਚਲਾ ਲਈ ਨਾ ਤੇ ਮੇਰੀਆਂ ਪਿੰਨੀਆਂ 'ਚ ਖੱਲੀਆਂ ਪੈ ਜਾਂਦੀਆਂ ਹੁੰਦੀਆਂ, ਪੀੜ ਹੋਣ ਲੱਗ ਪੈਂਦੀ ਹੁੰਦੀ ਸੀ। ਤੇ ਹੁਣ ਇਹ ਆ ਵੀ ਜ਼ੋਰ ਨਹੀਂ ਲੱਗਦਾ ਪੈਰਾਂ ਦਾ, ਬਸ ਗੋਡੇ ਗੋਡੇ ਦਾ ਹੀ ਕੰਮ ਆ ਸਾਰਾ, ਤੇ ਬਾਕੀ ਆਪਣੇ ਹੱਥਾਂ ਨਾਲ ਸਵਾਰੀ ਜਾਈਦਾ ਕੱਪੜਾ ਤੇ ਬੜਾ ਵਧੀਆ ਤੇ ਬੜੀ ਜਲਦੀ ਸੂਟ ਸਿਪ ਜਾਂਦੇ ਆ। ਵੈਸੇ ਉਦੋਂ ਦਾ ਮੇਰਾ ਟਾਈਮ ਨਹੀਂ ਲੱਗਾ ਮਸ਼ੀਨ ਚਲਾਉਣ ਦਾ, ਇੱਕ ਅੱਧਾ ਮੈਂ ਸੀਨਾ ਸੂਣਾ ਮਾਰੀਆਂ ਵਾ। ਅੱਜ ਆਪਣਾ ਸੂਟ ਕੱਟਿਆ ਸੀ ਤੇ ਮੈਂ ਕਿਹਾ ਵੀ ਚੱਲ ਸੂਟ ਤੋਂ ਸ਼ੁਰੂਆਤ ਕਰਦੇ ਆ ਤੇ ਨਾਲੇ ਫਿਰ ਮਸ਼ੀਨ ਚਲਾ ਕੇ ਦੱਸ ਦਿੰਦੇ ਆ ਤੁਹਾਨੂੰ।
ਬਾਕੀ ਇਹ ਵੀ ਉਹਨਾਂ ਦੱਸਿਆ ਵੀ ਰੇਟ ਕਿੰਨਾ ਵਾ ਇਹਦਾ, ਤੇ ਰੇਟ ਉੱਥੇ ਵੀ ਦੱਸਿਆ ਸੀ ਆਪਾਂ ਵੀ ਸਾਢੇ ਅੱਠ ਉਹਨਾਂ ਨੂੰ ਮੁੱਲ ਪਾਇਆ ਸੀ, ਵਿੱਚੇ ਫੱਟੇ ਦਾ, ਵਿੱਚੇ ਮੋਟਰ ਦਾ, ਵਿੱਚੇ ਪੈਰਾਂ ਪੂਰਾਂ, ਸਾਰਾ ਕੁਝ ਕੰਪਲੀਟ ਮਸ਼ੀਨ ਦਾ। ਜੋ ਮਸ਼ੀਨ ਤੁਸੀਂ ਦੇਖ ਰਹੇ ਜੇ ਨਾ ਇਦਾਂ, ਇਹਦਾ ਨਾ ਸਾਢੇ ਅੱਠ ਹਜ਼ਾਰ ਰੁਪਇਆ ਮੁੱਲ ਪਾਇਆ ਸੀ, ਤੇ ਮੇਰੇ ਖਿਆਲ ਹਜ਼ਾਰ ਕੁ ਦੀ ਪਹਿਲੀ ਕੱਟੀ ਸੀ, ਸਾਢੇ ਸੱਤ ਰਹਿ ਗਿਆ ਤੇ ਬਾਕੀ ਚਾਰ ਜਾਂ ਪੰਜ ਹਜ਼ਾਰ ਦੇ ਵਿੱਚ ਵਿੱਚ ਇਹ ਮਸ਼ੀਨ ਹੈਗੀ ਇਕੱਲੀ ਮਸ਼ੀਨ। ਹੁਣ ਮੋਟਰ ਦਾ ਪਤਾ ਨਹੀਂ ਕੀ ਰੇਟ ਵਾ ਤੇ ਪੈਰਾਂ ਦਾ ਰੇਟ ਜਿਹੜਾ ਪੱਚੀ ਸੌ ਰੁਪਈਆ ਹੋਣਾ ਜਾਂ ਦੋ ਹਜ਼ਾਰ ਰੁਪਈਆ ਹੋਣਾ ਵਾ। ਉਹੀ ਚਾਰ ਤੋਂ ਪੰਜ ਹਜ਼ਾਰ ਦੇ ਵਿੱਚ ਵਿੱਚ ਇਕੱਲੀ ਮਸ਼ੀਨ ਪੈਂਦੀ ਆ।
ਆਹ ਦੂਸਰੇ ਪੈਰ ਮੈਂ ਉਹਨਾਂ ਨੂੰ ਪੁੱਛਿਆ ਸੀ ਨਾ, ਜਿਹੜੇ ਮੈਂ ਜਿਹੜੀ ਪਹਿਲੀ ਮਸ਼ੀਨ ਦੇ ਪੈਰ ਸੀ, ਉਹ ਮੈਂ ਕਿਹਾ ਸੀ ਵੀ ਨਵੇਂ ਕਿੰਨੇ ਕੁ ਤੱਕ ਆਉਣਗੇ, ਤੇ ਉਹ ਆਂਦੇ ਅਠਾਰਾਂ ਸੌ ਤੱਕ ਆ ਜਾਂਦੇ ਆ। ਉਹ ਦੇਗ ਦੇ ਪੈਰ ਹੁੰਦੇ, ਦੇਗੀ ਬੋਲਦੇ ਆ।
ਦੇਗੀ, ਹਾਂ।
ਤੇ ਵਿੱਚ ਕਈਆਂ ਭੈਣਾਂ ਨੇ ਕਿਹਾ ਸੀ ਵੀ ਵਿੱਚ ਪੰਜ ਦੀ ਆ ਜਾਂਦੀ, ਕਈਆਂ ਨੇ ਵੱਖਰੇ ਵੱਖਰੇ ਰੇਟ ਹੁੰਦੇ ਹਨਾ। ਤੇ ਉਹ ਅਸੀਂ ਗਾਂਹ ਗਏ ਨੀ, ਜਿੱਦਾਂ ਫੈਕਟਰੀ ਤੋਂ ਮਸ਼ੀਨਾਂ ਬਣਦੀਆਂ ਵਾ, ਜੇ ਅਸੀਂ ਉੱਥੇ ਜਾਂਦੇ ਤੇ ਹੋ ਸਕਦਾ ਉੱਥੇ ਹੋਰ ਸਸਤੀ ਪੈ ਜਾਂਦੀ। ਬਾਕੀ ਕੋਈ ਲੁਧਿਆਣਿਓਂ ਵੀ, ਕੋਈ ਕਈਆਂ ਥਾਵਾਂ ਤੋਂ ਆਉਂਦੇ ਆ, ਪਰ ਸਾਨੂੰ ਆਹੋ ਤੇ ਸਾਨੂੰ ਦੂਰ ਕਰਕੇ ਆ।
ਜਗ੍ਹਾ ਜਗ੍ਹਾ ਦਾ ਰੇਟ ਹੁੰਦਾ ਵਾ, ਹਰੇਕ ਦਾ ਆਪੋ ਆਪਣਾ ਮਾਰਜਨ ਹੁੰਦਾ ਵਾ। ਹੁਣ ਲੁਧਿਆਣੇ ਜਾਣ ਦਾ ਜੇ ਤੁਸੀਂ ਕਿਰਾਇਆ ਕਾਊਂਟ ਕਰੋਗੇ ਤੇ ਉਹ ਇੱਥੋਂ ਮਹਿੰਗੀ ਪੈ ਜਾਂਦੀ ਹੈ ਇਸ ਨਾਲੋਂ, ਠੀਕ ਆ ਨਾ।
ਹਾਂਜੀ,
ਉਹ ਤੇ ਚਲੋ ਜਗ੍ਹਾ ਦੇ ਸ਼ਹਿਰ ਦੇ ਹਿਸਾਬ ਨਾਲ ਹੁੰਦਾ ਵਾ। ਇਹ ਲੋਕਲ ਦੁਕਾਨ ਆ ਇੱਕ ਸਿਰਫ, ਉੱਥੋਂ ਹੀ ਖਰੀਦੀ ਮਸ਼ੀਨ। ਚਲੋ ਵੀ ਸਰਵਿਸ ਵੀ ਕਰ ਦਿੰਦੇ ਆ, ਬਾਅਦ ਚ ਰਿਪੇਅਰ ਵੀ ਕਰ ਲੈਂਦੇ ਆ।
ਅਸੀਂ ਤੇ ਚਲੋ ਇਹ ਸ਼ੁਕਰ ਕੀਤਾ ਵੀ ਸਾਨੂੰ ਲਾਗੋਂ ਮਿਲ ਗਈ ਆ, ਤੇ ਚਲੋ ਥੋੜਾ ਵੱਧ ਵੀ ਲੱਗ ਗਿਆ ਕੋਈ ਗੱਲ ਨਹੀਂ, ਪਰ ਇਹ ਆ ਵੀ ਲਾਗੋਂ ਆ ਗਈ ਹੈ, ਨਹੀਂ ਤੇ ਸਾਨੂੰ ਦੂਰ ਕਿਤੇ ਜਾਣਾ ਪੈਂਦਾ ਤੇ ਫਿਰ ਔਖਾ ਹੋ ਜਾਣਾ ਸੀ। ਤੇ ਬਾਕੀ ਤੁਸੀਂ ਵੇਖ ਲਿਓ, ਜਿੰਨਾ ਜਿੰਨਾ ਭੈਣਾਂ ਨੇ ਮਸ਼ੀਨ ਖਰੀਦਣੀ ਆ, ਆਪਣਾ ਹਿਸਾਬ ਲਾ ਕੇ ਦੋਵਾਂ ਤਿੰਨਾਂ ਥਾਵਾਂ ਤੋਂ ਪੁੱਛ ਕੇ ਜਿੱਥੋਂ ਤੁਹਾਨੂੰ ਸਸਤੀ ਪਏਗੀ ਤੁਸੀਂ ਉੱਥੇ ਜਾ ਕੇ ਖਰੀਦੋ।
ਬਾਕੀ ਤੁਸੀਂ ਵੀ ਸਾਨੂੰ ਗਾਈਡ ਕਰਦੇ ਹੋ ਨਾ ਵੀ ਇਹ ਮਸ਼ੀਨ ਨੂੰ ਕਿਵੇਂ ਵਰਤੋਂ ਕਰੀਦੀ ਆ। ਬਾਕੀ ਤੇ ਪਤਾ ਤਾਂ ਹੁੰਦਾ ਹੀ ਹੈ, ਚਲੋ ਫਿਰ ਵੀ ਜਿਨ੍ਹਾਂ ਨੇ ਵਰਤੋਂ ਕੀਤੀ ਹੈ ਪਹਿਲਾਂ, ਇਹਨੇ ਪਹਿਲੀ ਵਾਰੀ ਵਰਤਣੀ ਸ਼ੁਰੂ ਕੀਤੀ ਹੈ,
ਹਾਂਜੀ ਹਾਂਜੀ ਪਹਿਲੇ ਦਿਨ ਤੇ ਇਹਦੀ ਆ ਫਿਰ ਫਿਰਕੀ ਅੜ ਗਈ ਸੀ ਵਿੱਚ।
ਆਪ ਹੀ ਤੋੜ ਲਈ, ਅ- ਅੜਾ ਲਈ ਸੀ ਆਪਾਂ।
ਨਹੀਂ ਟੁੱਟੀ ਨਹੀਂ, ਉਹ ਮੈਂ ਦੂਸਰੀ ਫਿਰਕੀ ਦੇ ਹਿਸਾਬ ਨਾਲ ਬੰਦ ਕਰਨ ਲੱਗੀ ਹਾਂ ਇਦਾਂ, ਤੇ ਉਹ ਇਹ ਹੋਰ ਹਿਸਾਬ ਨਾਲ ਬੰਦ ਹੋਣੀ ਸੀ ਥੋੜੀ ਜੀ, ਤੇ ਉਹ ਵਿੱਚ ਅੜ ਗਈ ਫਿਰਕੀ। ਫਿਰ ਜਿਉਂ ਲੱਗੇ ਅਸੀਂ ਕੱਢਣ, ਫਿਰਕੀ ਨਹੀਂ ਨਿਕਲੀ। ਫਿਰ ਇਹਨਾਂ ਨੇ ਜਨਾਬ ਨੇ ਜਦੋਂ ਫਿਰਕੀ ਕੱਢਣ ਲੱਗੇ, ਉਹਦੇ ਪੁਰਜੇ ਖੇੜਤੇ, ਦੋ ਤਿੰਨ ਪੀਸ ਕਰਤੇ। ਫਿਰ ਸਵੇਰੇ ਸੋਚਿਆ ਵੀ ਜਾਂ ਮਕੈਨਿਕ ਕੋ ਖੜਨੀ ਪੈਣੀ ਆ ਤੇ ਜਾਂ ਫਿਰ ਨਵੀਂ ਡੱਬੀ ਲਿਆਉਣੀ ਪੈਣੀ ਆ। ਪਰ ਮੈਂ ਫਿਰ ਥੋੜਾ ਜਿਹਾ ਆਪਣਾ ਦਿਮਾਗ ਲਾਇਆ, YouTube ਤੇ ਸਰਚ ਕੀਤਾ, ਉਹਦੇ ਵਿੱਚ ਫਿਰਕੀ ਕੱਢਣ ਦਾ ਤਰੀਕਾ ਦੱਸਿਆ ਸੀ।
ਹੂੰ
ਫਿਰ ਮੈਂ ਉਦਾਂ ਉਦਾਂ ਕੀਤਾ ਤੇ ਡੱਬੀ ਨਿਕਲ ਗਈ ਬਾਹਰ। ਤੇ ਫਿਰਕੀ ਵੀ ਫਿਰ ਮੈਂ ਵੇਖ ਕੇ, ਜਿਹੜੀਆਂ YouTube ਤੇ ਰੀਲਾਂ ਪੈਂਦੀਆਂ ਵਾ, ਇਹਨਾਂ ਦਾ ਸਾਨੂੰ ਬਹੁਤ ਜ਼ਿਆਦਾ ਫਾਇਦਾ ਹੁੰਦਾ ਵਾ, ਜਿਹੜੀਆਂ ਨੌਲੇਜ ਵਾਲੀਆਂ ਚੀਜ਼ਾਂ ਹੁੰਦੀਆਂ ਵਾ। ਮੈਂ ਉੱਥੋਂ ਵੇਖਿਆ ਡੱਬੀ ਦੇ ਨਾ ਕੱਲੇ ਕੱਲੇ ਪੇਜ ਖਿੱਲਰ ਗਏ, ਤਿੰਨ ਕੁ ਹੋ ਗਏ ਪੀਸ। ਫਿਰ ਜਿੱਦਾਂ ਜਿੱਦਾਂ ਉਹਨਾਂ ਨੇ ਬੰਦ ਕੀਤੀ, ਉਦਾਂ ਉਦਾਂ ਹੀ ਮੈਂ ਬੰਦ ਕਰਤੀ ਤੇ ਡੱਬੀ ਬੜੀ ਸੋਹਣੀ ਉਹੀ ਚੱਲਣ ਡਈ ਆ। ਇੱਕ ਹੋਰ ਤਕਨੀਕ ਵੇਖੀ ਸੀ, ਰੀਲ ਹੀ, ਉਹ ਫਿਰਕੀ ਭਰਨ ਦੀ ਰੀਲ ਸੀ, ਜਿੱਦਾਂ ਮਸ਼ੀਨ ਆ ਨਾ, ਤੇ ਇਦਾਂ ਮੈਂ ਵੇਖਿਆ ਸੀ ਤੇ ਮੈਂ ਵੀ ਫਿਰ ਟਰਾਈ ਕੀਤਾ ਤੇ ਬੜਾ ਵਧੀਆ ਹੋ ਗਿਆ। ਤੁਸੀਂ ਵੀ ਵੇਖ ਲਿਓ ਟਰਾਈ ਕਰਕੇ। ਜਿਹੜੀ ਡਬਲ ਸਾਈਡਡ ਟੇਪ ਹੁੰਦੀ ਹੈ ਨਾ, ਉਹਦੀ ਚਿੱਪ ਲਾ ਕੇ ਤੇ ਇੱਥੇ ਜੋੜਤੀ ਸੀ, ਤੇ ਜਿਹੜੀ ਦੂਸਰੀ ਸਾਈਡ ਦੀ ਚਿੱਪ ਲਾ ਕੇ ਤੇ ਇਹਦੇ ਅੱਗੇ ਆਉਂ ਫਿਰਕੀ ਜੋੜਤੀ ਸੀ, ਤੇ ਉਹ ਫਿਰਕੀ ਜੋੜ ਕੇ ਤੇ ਨਾਲ ਮਸ਼ੀਨ ਚਲਾਈ ਜਾਣੀ, ਨਾਲ ਇੱਥੋਂ ਰੀਲ ਫੜ ਕੇ ਤੇ ਧਾਗਾ ਭਰ ਜਾਣਾ। ਉਹ ਫਿਰਕੀ ਬੜੀ ਵਧੀਆ ਤੇ ਬੜੀ ਸਪੀਡ ਨਾਲ ਭਰਦੀ ਸੀ, ਤੇ ਜਦੋਂ ਫਿਰਕੀ ਭਰ ਲੈਣੀ, ਉਹ ਕਾਗਜ਼ ਫਿਰ ਉੱਤੇ ਚਿਪਕਾ ਦੇਣਾ। ਤੇ ਮੈਂ ਤੇ ਪੁਰਾਣੀ ਮਸ਼ੀਨ ਤੇ ਇਦਾਂ ਹੀ ਫਿਰਕੀ ਭਰਦੀ ਰਹੀ ਆ। ਤੇ ਵਧੀਆ ਤਰੀਕਾ ਹਨਾ ਜਿੱਦਾਂ।
ਚਲੋ, ਇਹ ਪਹਿਲਾ ਸੂਟ ਸੀਣ ਡਈ ਆ ਮੇਰੇ ਹਿਸਾਬ ਨਾਲ।
ਹਾਂਜੀ, ਪਹਿਲਾਂ ਹੀ ਆ, ਬਾਕੀ ਥੋੜਾ ਜਿਹਾ ਮਾੜਾ ਮੋਟਾ ਸੀਨਾ ਮਾਰਿਆ ਸੀ, ਪਰ ਜੇ ਪੂਰਾ ਸੂਟ ਆ ਉਹ ਪਹਿਲਾਂ ਹੀ ਸੀਨ ਲੱਗੀ ਆ। ਤੇ ਵਧੀਆ ਸੀਨ ਵੀ ਵਧੀਆ, ਸਿਲਾਈ ਵੀ ਵਧੀਆ ਤੇ ਮਸ਼ੀਨ ਵੀ ਵਧੀਆ।
ਮਸ਼ੀਨ ਤੇ ਵਧੀਆ ਹੈ ਹੀ, ਉਹ ਤਾਂ ਦਿਖਣ ਹੀ ਡਿਆ ਵਾ।
ਹਾਂ, ਬਾਕੀ ਇਹ ਆ ਵੀ ਜਿੰਨਾ ਕੁ ਜਿੱਦਾਂ ਟਾਈਮ ਦੀ ਕਮੀ ਹੋਏ ਨਾ, ਤੇ ਇਹੋ ਜਿਹੀ ਮਸ਼ੀਨ ਮੋਟਰ ਵਾਲੀ ਸਹੀ ਰਹਿੰਦੀ ਆ। ਬੜੇ ਚਿਰ ਦੀ ਮੇਰੀ ਰੀਝ ਸੀ, ਇਹਨਾਂ ਨੇ ਰੀਝ ਪੂਰੀ ਕਰਤੀ ਮੋਟਰ ਵਾਲੀ ਮਸ਼ੀਨ ਦੀ। ਮੈਂ ਆਂਦੀ ਰਹੀ ਆ ਮੈਨੂੰ ਮੋਟਰ ਵਾਲੀ ਮਸ਼ੀਨ ਲੈ ਦਿਓ, ਮੋਟਰ ਵਾਲੀ ਮਸ਼ੀਨ ਲੈ ਦਿਓ, ਪਰ ਆਖਿਰਕਾਰ ਮੇਰੀ ਰੀਝ ਪੂਰੀ ਹੋਈ। Thank you ਬਹੁਤ ਬਹੁਤ ਤੁਹਾਡਾ ਵੀ।
ਹੂੰ ਹਾਂ, ਮੇਰਾ ਤਾਂ ਬਣਦਾ ਹੀ ਆ।
ਠੀਕ ਆ। ਹਾਂਜੀ ਹਾਂਜੀ, ਬਹੁਤ ਬਹੁਤ thank you, ਤੁਸੀਂ ਵੀ ਮੇਰੀ ਰੀਝ ਪੂਰੀ ਕੀਤੀ ਆ। ਆ ਵੀ ਸੀਨ ਵੀ ਵਧੀਆ ਵੱਜੀ ਆ।
ਆ ਬਰੀਕ ਸੀਨ।
ਹਾਂਜੀ, ਆ ਮੈਂ ਥੋੜੀ ਥੋੜੀ ਮੋਟੀ ਰੱਖੀ ਆ ਤੇ ਬਹੁਤੀ ਬਰੀਕ ਨਹੀਂ ਰੱਖੀ ਫਿਰ।
ਤੇ ਬਾਕੀ ਬਸ ਇੰਨਾ ਕੁ ਜਾਣਕਾਰੀ ਦੱਸਣੀ ਸੀ, ਕਿਉਂਕਿ ਉਹ ਵੀ ਭੈਣਾਂ ਨੇ ਕਮੈਂਟ ਕੀਤੇ ਸੀ, ਆਂਦੇ ਸੀ ਵੀ ਮਸ਼ੀਨ ਦੀ ਜਾਣਕਾਰੀ ਦਿਓ ਵੀ ਕਿੰਨੀ ਕੁ ਸਪੀਡ ਨਾਲ ਚੱਲਦੀ ਹੈ ਤੇ ਕਿੱਦਾਂ ਦੀ ਚੱਲਦੀ ਹੈ।
ਹਾਂ, ਖੜਾਕ ਕਾਫੀ ਹੁੰਦਾ ਵਾ ਦੂਜੀ ਦੇ ਮੁਕਾਬਲੇ।
ਤਾਂ ਕਰਕੇ ਹੂੰ ਬਾਕੀ ਇੱਕ ਭੈਣ ਨੇ ਕਮੈਂਟ ਕੀਤਾ ਸੀ ਵੀ ਇਹ ਮਸ਼ੀਨ ਜਿਹੜੀ ਆ, ਇਹ ਜਦੋਂ ਬੱਤੀ ਬੰਦ ਹੋ ਜੇ ਨਾ ਫੇਰ ਨਹੀਂ ਚੱਲਦੀ। ਇਹਦੀ ਜਾਣਕਾਰੀ ਤੁਹਾਨੂੰ ਇਹ ਦੇਣੀ ਆ ਵੀ ਇੱਕ ਤੇ ਇਹਦੀ ਮੋਟਰ ਜਿਹੜੀ ਆ ਉਹ ਪੰਜਾਹ ਦੀ ਹਨਾ, ਪੰਜਾਹ ਵਾਟ ਦੀ ਆ, ਤੇ ਇਹ ਇਨਵੇਟਰ ਤੇ ਵੀ ਚੱਲ ਜਾਂਦੀ ਆ।
ਪੰਜਾਹ ਵਾਟ ਦੀ ਸਿਰਫ।
ਤੇ ਦੂਸਰਾ ਜੇ ਬਾਈ ਚਾਂਸ ਇਨਵੇਟਰ ਤੇ ਨਾ ਚਲਾਉਣੀ ਹੋਏ ਤੇ ਇਹਦੀ ਆਹ ਬੈਲਟ ਲੱਗੀ, ਉਹਨਾਂ ਨੇ ਬੈਲਟ ਦਿੱਤੀ ਆ। ਅਸੀਂ ਆਹ ਮੋਟਰ ਤੋਂ ਆਹ ਬੈਲਟ ਜਿਹੜੀ ਆ ਇਹਨੂੰ ਲਾਹ ਕੇ ਤੇ ਆਹ ਬੈਲਟ ਚੜਾ ਕੇ ਤੇ ਅਸੀਂ ਪੈਰਾਂ ਤੇ ਵੀ ਚਲਾ ਸਕਦੇ ਆ।
ਹਾਂ,
ਜਿਵੇਂ ਹੁਣ ਜਿਹੜੀ ਪਹੁੰਚੇ ਬਣਾਉਣੇ ਆ, ਉਹ ਪਹੁੰਚੇ ਜਿਹੜੇ ਮੇਰੇ ਕੋਲ ਅਜੇ ਨਹੀਂ ਬਣਦੇ ਕਿਉਂਕਿ ਅਜੇ ਪ੍ਰੈਕਟਿਸ ਨਹੀਂ ਹੋਈ, ਤੇ ਪਹੁੰਚਿਆਂ ਵਾਸਤੇ ਮੈਂ ਬੈਲਟ ਲਾ ਕੇ ਆਹ ਬੈਲਟ ਚੜਾ ਲੈਣੀ ਆ ਤੇ ਪਹੁੰਚੇ ਬਣਾ ਲੈਣੇ ਆ।
ਰੋਕਣੀ ਹੱਥਾਂ ਨਾਲ ਪੈਂਦੀ ਹੈ ਨਾ।
ਨਹੀਂ ਨਹੀਂ, ਗੋਡੇ ਨੂੰ ਪਿਛਾਂਹ ਕਰਦਾ ਹੋਵੇ ਕਿ ਜਿੱਦਾਂ
ਨਹੀਂ, ਮਸ਼ੀਨ ਦਾ ਚੱਕਰ ਤਾਂ ਰੋਕਣਾ ਹੱਥਾਂ ਨਾਲ ਪੈਂਦਾ।
ਉਹ ਆਦਤ ਜੀ ਪਈ ਹੈ ਨਾ, ਆਹ ਆਹ ਹੁਣ ਇਹਨੂੰ ਪਿਛਾਂਹ ਕਰ ਦਾਂਗੇ ਤੇ ਇਹ ਸਪੀਡ ਵਿੱਚ ਹੁੰਦਾ ਨਾ ਥੋੜਾ ਜਿਹਾ, ਹਾਂ ਕੰਟਰੋਲ ਕਰਨਾ ਪੈਂਦਾ ਹੱਥ ਨਾਲ।
ਮੈਂ ਵੀ ਉਹ ਭਾਸ਼ਾ 'ਚ ਗੱਲ ਕੀਤੀ,
ਮੈਨੂੰ ਚੇਤਾ ਭੁੱਲ ਗਿਆ, ਮੈਂ ਘਰੇ ਨਹੀਂ ਰੋਕਣੀ ਪੈਂਦੀ ਹੱਥ ਨਾਲ।
ਹੱਥ ਨਾਲ ਰੋਕਣੀ ਪੈਂਦੀ ਹੈ।
ਹਾਂ ਥੋੜੀ ਜਿਹੀ, ਕਿਉਂਕਿ ਉਹ ਸਪੀਡ ਵਿੱਚ ਹੁੰਦੀ ਹੈ ਜ਼ਿਆਦਾ, ਫਿਰ ਹੱਥ ਨਾਲ ਥੋੜਾ ਜਿਹਾ ਕੰਟਰੋਲ ਕਰਨਾ ਪੈਂਦਾ। ਬਾਕੀ ਇਹ ਆ ਵੀ ਗੋਡੇ ਦੇ ਸਿਰ ਤੇ ਹੀ ਆ, ਜਾਈ ਹੌਲੀ ਹੌਲੀ ਰੋਕ ਰੋਕ ਕੇ ਚਲਾਣਾ। ਥੋੜੀ ਜਿਹੀ ਛੋਟੀ ਸੀਨ ਮਾਰਨੀ ਹੋਏ ਗੋਡੇ ਨੂੰ ਇਦਾਂ ਕਰਕੇ ਇਦਾਂ ਰੋਕ ਰੋਕ ਕੇ ਚਲਾ ਲਓ, ਤੇ ਜੇ ਲੰਬੀ ਸੀਨ ਮਾਰਨੀ ਆ, ਜਦੋਂ ਸ਼ੁਰੂ ਸ਼ੁਰੂ ਤੇ ਸੀਨ ਮਾਰੀ ਸੀ ਤੇ ਜਿੱਦਾਂ ਸਕੂਟਰੀ ਦੀ ਰੇਸ ਨਹੀਂ ਹੁੰਦੀ, ਇਦਾਂ ਕਰਕੇ ਪਤਾ ਨਹੀਂ ਲੱਗਾ, ਆਪਣੇ ਵੱਲੋਂ ਹੌਲੀ ਕਰਨੀ ਸੀ, ਉਹ ਹੋਰ ਗੋਡਾ ਨੱਪਤਾ, ਸਗੋਂ ਸਪੀਡ ਹੋ ਗਈ। ਸੀਨ ਇੱਧਰ ਨੂੰ ਮਾਰਨੀ, ਮੈਨੂੰ ਸਮਝ ਹੀ ਨਾ ਲੱਗੀ ਵੀ ਕੱਪੜਾ ਗਿਆ ਕਿੱਧਰ ਨੂੰ, ਇੱਧਰ ਦੀ ਸੀਨ ਦੀ ਬਜਾਏ ਇੱਧਰ ਨੂੰ ਚਲ ਗਈ।
ਹਾਂ, ਭੁਲੇਖਾ ਲੱਗਦਾ ਵਾ, ਪਰ ਆਪ ਹੀ ਯੂਜ਼ ਟੂ ਹੋ ਜਾਣਾ ਹੌਲੀ ਹੌਲੀ।
ਭੁਲੇਖਾ ਸ਼ੁਰੂ ਸ਼ੁਰੂ ਤੇ ਲੱਗਾ ਇੱਕ ਦੋ ਵਾਰੀ ਝਾਕਾ ਜਿਹਾ।
ਹੁਣ ਸਪੀਡ ਵੱਧ ਗਈ ਅੱਗੇ ਨੂੰ ਇਹਦੀ, Jeetan ਦੀ ਵੀ ਤੇ ਮਸ਼ੀਨ ਦੀ ਵੀ।
ਨਹੀਂ ਹੁਣ ਮੇਰੀ ਸਪੀਡ ਤੇ ਪਹਿਲਾਂ ਹੀ ਬੜੀ ਸੀ, ਹੁਣ ਮਸ਼ੀਨ ਦੀ ਹੋ ਗਈ ਆ। ਚੱਲ ਹਾਂ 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 ਆ ਗਈ, ਖਲੋ ਜਾ। ਕੱਪੜਾ ਪਿੱਛੋਂ ਨਹੀਂ ਸਵਾਰਾ ਕਰੀਦਾ, ਕੱਪੜਾ ਅੱਗੋਂ ਸਵਾਰਾ ਕਰੀਦਾ ਵਾ।
ਸੀਨ ਨਿਕਲ ਗਈ, ਸੀਨ ਨਿਕਲ ਗਈ ਇਹਦੀ।
ਉਹਨੇ ਅੱਗੋਂ ਕੱਪੜਾ ਫੜਿਆ ਨਹੀਂ ਆ। ਖੜ ਜਾ ਖੜ ਜਾ ਖੜ ਜਾ, ਹੈ ਨਹੀਂ ਉਹ ਹੇਠਲੀ ਫਿਰ ਕਿੱਦਾਂ ਧਾਗਾ ਟੁੱਟ ਗਈ।
ਲੈ ਲੈ, ਸੀਨ ਤੇ ਉੱਪਰ ਹੀ ਚਲੀ ਜਾਣ ਡਈ ਹੈ, ਧਾਗਾ ਨਿਕਲ ਗਿਆ ਉਹਦਾ। ਏਦਾਂ ਨਹੀਂ ਜਾਂਚ ਆਉਣੀ ਏਡੀ ਛੇਤੀ,
ਉਹ ਨਵੀਂ ਮਸ਼ੀਨ ਵੇਖ ਕੇ ਚਾ ਚਾ ਨਾਲ ਹੀ ਵੀ ਮੈਂ ਸੀਨ ਮਾਰਦੀ ਆ।
ਟਾਈਮ ਲੱਗੇਗਾ ਨਾ ਵਾ, ਟਾਈਮ ਲੱਗੇਗਾ।
ਖੁੱਲਾ ਗੋਡਾ ਪਰਾਂ ਰੱਖੀ, ਇਹ ਅਜੇ ਤੱਕ ਮੇਰਾ ਝਾਕਾ ਨਹੀਂ ਖੁੱਲਾ ਤੇ।
ਝਾਕਾ ਲੱਗਦਾ ਵਾ, ਇਹ ਸਪੀਡ ਪਤਾ ਕਿੰਨੀ ਹੁੰਦੀ ਇਹਦੀ।
ਹੂੰ
ਚੱਲ ਹੁਣ ਸ਼ੁਰੂ ਕਰ ਭਲਾ, ਫਿਰ ਕੀ ਭਰ ਲਈ ਹੈ।
ਖੜ ਜਾ ਇੱਕ ਮਿੰਟ, ਪਹਿਲਾਂ ਸੂਈ ਵਿੱਚ ਗੱਡ ਇਦਾਂ। ਚੱਲ ਹੁਣ ਹੌਲੀ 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 ਹੌਲੀ, ਤੇ ਕੱਪੜਾ ਪਿੱਛੋਂ ਨਹੀਂ ਫੜਨਾ ਹੈਗਾ, ਕੱਪੜਾ ਅੱਗੋਂ ਸਵਾਰਾ ਕਰੀ ਜਾਣਾ ਦੋਵਾਂ ਹੱਥਾਂ ਨਾਲ। ਬਸ ਚੱਲ ਹੌਲੀ ਹੌਲੀ ਗੋਡਾ ਨੱਪ, ਚੱਲ ਹੌਲੀ ਹੌਲੀ, ਤੂੰ ਸਕੂਟਰੀ ਵਾਂਗੂ ਰੇਸ ਦੇ ਲਈ ਪੂਰੀ। ਹਾਂ ਅੱਗੋਂ ਅੱਗੋਂ ਸਵਾਰਾ ਕਰ, ਇੱਥੋਂ ਨਹੀਂ ਫੜਨ ਦੀ ਲੋੜ ਪੁੱਤ, ਇਦਾਂ ਕਰਕੇ ਆਉਂ ਬਸ ਇਦਾਂ ਸਵਾਰਾ ਕਰੀ ਜਾ, ਹੱਥ ਨਾ ਅੱਗੇ ਕਰੀ। ਚੱਲ ਚੱਲ ਇੱਧਰੋਂ ਸਵਾਰਾ ਕਰੀ ਜਾ ਕੱਪੜਾ।
ਤੇਰੀ ਸੀਨ ਹੀ ਮਾਰਨ ਡਈ ਹੈ।
ਹਾਂ ਕੱਪੜਾ ਸਵਾਰਾ, ਬਸ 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 ਬਸ
ਅਜੇ ਨਵ ਦੀ ਵਾਰੀ ਆਉਣੀ ਹੈ। ਨਵ ਤੂੰ ਰੋਣਾ ਨਹੀਂ ਚੰਗਾ, ਜੋ ਮਰਜ਼ੀ ਹੋ ਜਾਏ।
ਇੱਧਰ ਨੂੰ ਘੁਮਾ ਹੁਣ, ਖੁੱਲਾ ਹੁਣ ਕੱਪੜਾ ਸਵਾਰਾ ਕਰੀ ਚੰਗਾ। ਇਹ ਏਦਾਂ ਨਹੀਂ, ਬਸ ਏਦਾਂ ਕਰਕੇ ਆਉਂ ਕੱਪੜਾ ਫੜ ਛੜਾ, ਨਾਲ ਨਾਲ ਕੱਪੜਾ ਗਾਂਹ ਕਰੀ ਜਾ। ਚੱਲ ਹੁਣ ਹੌਲੀ ਹੌਲੀ ਚੱਲ ਕੱਪੜਾ ਕਿੰਨੇ ਕੱਪੜੇ ਵਾਲੇ ਰਹਿੰਦੀ ਨਹੀਂ ਆਉਣਾ, ਰੇਸ ਵਾਲੀ ਧਿਆਨ ਆ।
ਇਹਨੂੰ ਲੀਕ ਦੇ ਉੱਤੇ ਲੀਕ ਮਾਰਨੀ ਸੀਗਾ।
ਚੱਲ ਚੱਲ ਬਸ ਬਸ ਕਰ, ਹੁਣ ਨਵ ਦੀ ਵਾਰੀ ਆ ਲੈਂਦੇ, ਨਵ ਦੀ ਵਾਰੀ,
ਏ ਬੀ ਸੀ ਲਿਖ ਭਲਾ ਇੱਥੇ, ਫਿਰ ਪਤਾ ਲੱਗਣਾ, ਫਿਰ ਟ੍ਰੇਨ ਹੋਣਾ ਪੂਰੀ।
ਨਵ ਦੀ ਵਾਰੀ ਆ ਲੈਂਦੇ, ਰਹਿਣ ਦੇ ਹੁਣ। ਮੈਨੂੰ ਲੱਗਦਾ ਮੇਰੀ ਮਸ਼ੀਨ ਚਲਾਉਣ ਤੋਂ ਪਹਿਲਾਂ ਪਹਿਲਾਂ ਧਾਗੇ ਧੁਗੇ ਦਾ ਕੰਮ ਹੋ ਜਾਣਾ।
ਰੁਕ ਜਾ ਹੁਣ, ਉਹਨੂੰ ਟ੍ਰੇਨਿੰਗ ਹੋ ਗਈ ਹੈ, ਵੇਖੀ। ਚੱਲ ਨਾ ਮੰਤ,
ਜਿਹਨੂੰ ਸਕੂਟਰੀ ਦੀ ਜਾਚ ਆ ਗਈ ਉਹਨੂੰ ਮਸ਼ੀਨ ਦੀ ਜਾਚ ਆ ਗਈ, ਚੇਤਾ ਭੁੱਲ ਜਾਂਦਾ। ਧਾਗਾ ਹੀ ਨਹੀਂ ਵਿੱਚ,
ਧਾਗਾ ਕਿੱਥੇ ਆ?
ਧਾਗਾ ਉੱਡ ਗਿਆ ਇੱਧਰ ਨੂੰ।
ਲੈ ਧਾਗੇ ਡਾਤੇ ਆ ਨਿਆਣੇ। ਇਹ ਖੇਡ ਆ,
ਚੱਲ
ਖੇਡ ਹੋਣੀ, ਖੇਡਾਂ ਹੋਣੀਆਂ। ਚਲੋ
ਬਸ, ਧਾਗਾ ਬਾਰ ਬਾਰ ਟੁੱਟਦਾ ਹੀ ਆਂਦੀ, ਮੈਂ ਖਾਲੀ ਚਲਾ ਲੈਣੀ। ਚੱਲ ਨੀ ਤੂੰ ਵੀ ਖਾਲੀ ਚਲਾ ਲਾ, ਜਾ ਕੰਮ ਨਿਬੇੜਗਾ।
ਚਾਅ ਹੀ ਪੂਰੇ ਕਰਨ ਡਈ ਆ।
ਚਲੋ ਚਲੋ,
ਆਹੋ, ਤੇ ਅਗਰ ਧਾਗਾ ਪਿਆ ਹੋਊਗਾ ਫਿਰ ਤੇ ਕੱਪੜਾ ਵੀ ਸਾਰਾ ਕਰਨਾ ਪਊਗਾ।
ਫਿਰ ਕੱਪੜਾ ਸਾਰਾ ਕਰਨਾ ਪੈਂਦਾ, ਐਦਾਂ ਡੋਲ ਹੀ ਮਸ਼ੀਨ ਚਲਾਓ ਤੇ ਚੱਲ ਵੇਲੇ।
ਐਦਾਂ ਠੀਕ ਆ। ਚੱਲ ਹੁਣ ਨਾ ਤੂੰ ਨਾ ਆਖੀ ਮੈਨੂੰ ਨਹੀਂ ਦੱਸਿਆ ਕਿਸੇ ਨੇ।
ਆ ਜਾ ਤੂੰ ਵੀ ਰੀਝ ਲਾ ਲਾ, ਮੁੜ ਕੇ ਫੇਰ ਆਖੇਂਗੀ।
ਚੱਲ
ਅਜੇ ਉਹਦਾ ਧਿਆਨ ਪਤੰਗਾਂ ਵਾਲਾ, ਨਹੀਂ ਤਾਂ ਉਹਨੇ ਵੀ ਆ ਜਾਣਾ ਸੀ।
ਓਏ ਹੋਏ ਹੋਏ,
ਖਲੋਇਆ ਨਾ ਮੈਂ ਪਹਿਲਾਂ ਹੀ ਗੋਡਾ ਲਾ ਦੀ। ਮੈਂ
ਇੰਨਾ ਕੌਨਫੀਡੈਂਸ ਇਹਨਾਂ ਕੋ ਬਾਜੀ, ਇਹਨੇ ਜੇ ਚਲਾਤੀ ਮਸ਼ੀਨ ਤੇ ਤੇਰੀ ਉਂਗਲ 'ਚ ਫਿਰ ਜਾਣੀ ਆ।
ਤੁਹਾਨੂੰ ਸਿਖਾਉਂਦੀ ਸਿਖਾਉਂਦੀ ਮੁੜ ਕੇ ਮੈਂ ਆਪਣੀ ਤੋਂ ਵੀ ਜਾਵਾਂ।
ਮੈਂ ਵੀ ਸਿੱਖਣੀ ਆ।
ਤੁਸੀਂ ਵੀ ਸਿੱਖਣੀ ਆ? ਚੇਤਾ ਜਦੋਂ ਪਹਿਲੀ ਮਸ਼ੀਨ ਦੇ ਪੈਰ ਲਿਆਂਦੇ ਸੀ, ਪਹਿਲੇ ਦਿਨ ਹੀ ਕੁੰਡਾ ਕਰਤਾ ਸੀ ਪੈਰਾਂ ਦਾ, ਗੋਡਾ ਵੱਜ ਕੇ ਚੱਲ ਗਿਆ, ਆਪੇ ਡਰ ਗਈ ਉਹ।
ਆਹੋ ਚਲੋ
ਉਹ ਹੌਲੀ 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 ਬੀਬਾ ਹੌਲੀ।
ਬਸ ਨਿਆਣੇ ਵਾਲੀਆਂ ਖੇਡਾਂ ਬਣਾਈਆਂ ਨਾ।
ਚੱਲ ਕੱਪੜਾ ਅੱਗੋਂ ਆਉਂ ਕਰਕੇ ਇਦਾਂ ਸਵਾਰਾ ਕਰੀ ਜਾਈਦਾ, ਇਦਾਂ ਕਰ ਕਰਕੇ। ਚੱਲ ਹੱਥ ਨਾ ਦੇ ਲਈ ਉੱਥੇ।
ਸੀਨ ਤੇ ਤਸੀਨ ਮਾਰਨੀ ਸਿਖਾ।
ਹੈਂ ਜਾਓ ਪਰੇ, ਜਾਓ ਪਰੇ, ਅਸੀਂ ਕਿੱਥੇ ਚੱਲ ਜਾਈਏ, ਅਸੀਂ ਇੱਥੇ ਰਹਿਣਾ।
ਹੈ ਕੀ ਆਂਦੀ? ਇਹਦਾ ਇੱਕੋ ਡਾਇਲੌਗ ਆ, ਜਾਓ ਪਰੇ।
ਚਲੋ ਮੇਰੀ ਵਾਰੀ।
ਆ ਗਿਆ, ਲੱਗ ਗਿਆ ਤੈਨੂੰ ਪਤਾ?
ਚਲੋ ਆ ਗਿਆ ਅੱਜ।
ਚੱਲ ਚਲਾ ਹੁਣ, ਆ ਅੱਗੋਂ ਕੱਪੜਾ ਸਵਾਰਾ ਕਰਨਾ ਬਸ। ਚੱਲ ਬਸ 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 ਬਸ
ਲੱਥ ਗਿਆ ਚਾਹ ਹੁਣ ਇਹਨੂੰ ਕੋਈ ਸੀ ਲੈਣ ਦੋ ਕੱਪੜਾ, ਉਹਦਾ ਵੀ ਚਾਲ ਲਵਾ ਦੋ।
ਬਸ। ਮੇਰਾ ਲੱਗਦਾ ਲੈ, ਮੇਰਾ ਲੱਗਦਾ ਉਂਝ ਹੀ ਟਾਈਮ ਲੰਘ ਜਾਣਾ ਵਾ। ਤੇਰੇ ਗੋਡੇ ਨਹੀਂ ਪਹੁੰਚਣੇ ਪੁੱਤਰ।
ਕਿੱਥੇ ਆ? ਹੈ ਕਿੱਥੇ ਆ?
ਆ ਇੱਧਰ ਇਹਨੂੰ ਗੋਡਾ ਲਾਉਣਾ ਇੱਧਰ, ਹੱਥ ਨਾ ਵਿੱਚ ਦੇ ਲਈ, ਹੱਥ ਹੱਥ ਨਹੀਂ ਲੱਗੇ ਲਾਉਣਾ।
ਕਰਨਾ ਨਹੀਂ ਕਰਨਾ ਕਿੱਥੇ ਆ? ਪਤਾ ਮੈਨੂੰ।
ਪਤਾ ਉਹਨੂੰ ਸਾਰਾ Jeetan ਪਤਾ ਉਹਨੂੰ, ਵੇਖੀ ਹੁਸ਼ਿਆਰ ਕਿੰਨਾ ਹੀ।
ਕੱਪ ਕੱਪ ਇੱਥੋਂ ਇੱਥੋਂ ਬਸ ਕੱਪੜਾ ਸਵਾਰਾ ਕਰਨਾ। ਆਹੋ ਬਸ
ਓਏ
ਲੈ ਲੈ ਮਜ਼ਾ ਤੇ ਲੈ ਲੈਂਦਾ।
ਮਜ਼ਾ ਤਾਂ ਲੈ ਲੈਂਦਾ।
ਮਜ਼ਾ ਤਾਂ ਲੈ ਲੈਂਦਾ ਉਹਨਾਂ।
ਪਰਾਂ ਹੋ ਜਾ ਹੁਣ।
ਪਰਾਂ ਜੋ
One two.
ਬਸ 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 ਮਹਾਰਾਜ, ਜਾਓ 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 ਲੱਲੂ।
ਇਹ ਉੱਠ ਪਾ ਭਰਾਵਾ, ਉੱਠ ਪੋ। ਚਲੋ ਬਾਕੀ ਜਿੰਨੀਆਂ ਇਹ ਗੱਲਾਂ ਦਾ ਪਤਾ ਸੀ ਉਹ ਦੱਸਤੀਆਂ ਸਾਰੀਆਂ, ਤੇ ਜੇ ਕੋਈ ਗੱਲ ਰਹਿ ਗਈ ਹੋਊਗੀ ਤੁਸੀਂ ਦੱਸ ਦਿਓ ਸਾਨੂੰ, ਹਨਾ।
ਹਾਂ, ਅੱਗੇ ਮਸ਼ੀਨ ਦਾ ਖੜਾਕ ਤਾਂ ਤੁਸੀਂ ਵੇਖ ਹੀ ਲਿਆ ਵੀ ਕਿੰਨਾ ਕੁ ਖੜਾਕ ਹੋਣ ਡਿਆ ਵਾ, ਇਦਾਂ ਹੀ ਬਸ ਖੜਾਕ ਹੁੰਦਾ ਵਾ। ਤੇ ਬਾਕੀ ਹੋਰ ਜਿਹੜੀ ਕਿਹੜੀ ਗੱਲ ਕਹੀ ਸੀ, ਆਹੋ ਇੱਕ ਦੱਸੀ ਪੈਰ ਵਾਲਾ ਪੁੱਛਿਆ ਸੀ ਕਮੈਂਟ ਵਿੱਚ ਵੀ ਪੈਰ ਇਹਦੇ ਹੈਗੇ ਆ ਕਿ ਨਹੀਂ ਹੈਗੇ, ਮਤਲਬ ਕਿ ਬੱਤੀ ਤੇ ਕੱਲੀ ਚੱਲਦੀ ਆ, ਬੱਤੀ ਤੇ ਵੀ ਚੱਲ ਜਾਂਦੀ, ਇਨਵੇਟਰ ਤੇ ਵੀ ਚੱਲ ਜਾਂਦੀ ਆ, ਥੋੜਾ ਬਹੁਤਾ ਚਲਾਉਣਾ ਹੈ। ਮੈਂ ਇੱਕ ਦਿਨ ਜ਼ਿਆਦਾ ਲਗਾਤਾਰ ਹੀ ਚਲਾਤੀ ਸੀ, ਵਿੱਚ ਇਨਵੇਟਰ ਇੱਕ ਵਾਰੀ ਹੋ ਗਿਆ ਸੀ ਬੰਦ ਤੇ ਫਿਰ ਚੱਲ ਗਿਆ ਸੀ, ਪਰ ਤੇ ਪੈਰਾਂ ਤੇ ਵੀ ਚੱਲ ਜਾਂਦੀ ਆ। ਬਾਕੀ ਹੋਰ ਇਹੋ ਕੁਛ ਪੁੱਛਿਆ ਹੈ ਨਾ ਕਮੈਂਟਾਂ ਵਿੱਚ।
ਬਾਕੀ ਇਹ ਗੱਲ ਆ ਵੀ ਜਿਹੜੇ ਭੈਣ ਭਰਾ ਹਨ, ਜਿਹੜੀਆਂ ਭੈਣਾਂ ਪ੍ਰੋਫੈਸ਼ਨਲ ਕੰਮ ਕਰਦੀਆਂ ਉਹਨਾਂ ਵਾਸਤੇ ਵਧੀਆ ਵਾ, ਤੇ ਇਹ ਘਰੇਲੂ ਕੰਮ ਵਾਸਤੇ ਵੀ ਠੀਕ ਵਾ, ਕਿਉਂਕਿ ਵੱਡੀ ਮਸ਼ੀਨ ਵਾ ਤੇ ਫਾਇਦੇ ਇਹਦੇ ਕਈ ਆ। ਬਾਕੀ ਮੈਨੂੰ ਮੇਰੇ ਨਾਲੋਂ ਜ਼ਿਆਦਾ ਜਾਣਕਾਰੀ ਇਹਨੂੰ, ਉਹ ਤੁਹਾਨੂੰ ਦੱਸ ਦਿੱਤਾ ਇਹਨੇ ਵੀ ਕੀ ਕੀ ਬੈਨੀਫਿਟ ਹੈਗੇ ਇਹਦੇ। ਕੰਮ ਛੇਤੀ ਹੋ ਜਾਂਦਾ ਵਾ ਤੇ ਸੌਖਾ ਹੋ ਜਾਂਦਾ ਵਾ, ਇਹ ਜ਼ਰੂਰ ਮੈਂ ਇੱਕ ਬੈਨੀਫਿਟ ਵੇਖਿਆ ਇਹਦਾ। ਤੇ ਬਾਕੀ ਸਾਰੀਆਂ ਗੱਲਾਂ ਨੇ ਦੱਸ ਹੀ ਦਿੱਤੀਆਂ ਵਾ, ਜਿੰਨੀਆਂ ਕੁ ਤੁਸੀਂ ਪੁੱਛੀਆਂ ਸੀ ਉਹ ਦੱਸਤੀਆਂ ਤੁਹਾਨੂੰ।
ਸੂਟ
ਤੇ ਸੂਟ ਹੁਣ ਲਗਾਤਾਰ ਸੀਨੇ ਸ਼ੁਰੂ ਕਰੂਗੀ ਤੇ ਆਪਣੇ ਘਰੇਲੂ ਕੰਮ ਵਾਸਤੇ ਹੀ ਇਹਨੇ ਲਿਆਂਦੀ ਆ, ਆਪਣੇ ਆਪਣੇ ਘਰ ਦੇ ਸੂਟ ਸੀਂਦੀ ਆ ਦੋਨਾਂ ਬੇਟੀਆਂ ਦੇ ਤੇ ਆਪਣੇ, ਤੇ ਇੰਨੇ ਕੁ ਵਾਸਤੇ ਬਹੁਤ ਵਾ।
ਹਾਂ
ਜਿਹੜਾ ਜ਼ਿਆਦਾ ਖਿੱਚ ਕੀਤੀ ਆ ਉਹ ਮੋਟਰ ਕਰਕੇ ਕੀਤੀ ਆ ਵੀ ਮੋਟਰ ਜਿਹੜੀ ਲੱਗ ਜੂਗੀ ਉੱਤੇ ਤੇ ਚੱਲ ਸੌਖਾ ਹੋ ਜਾਊਗਾ ਥੋੜਾ। ਬਾਕੀ ਇਹੋ ਕੁਝ ਹੀ ਆ।
ਅਜੇ ਮੈਨੂੰ ਡੱਬੀ ਡੱਬੀ ਦੀ ਬੜੀ ਪ੍ਰੋਬਲਮ ਪੈਂਦੀ ਹੈ ਜੀ,
ਇਹਨੂੰ ਦੋ ਤਿੰਨ ਵਾਰੀ ਭੁਲੇਖਾ ਲੱਗ ਗਿਆ, ਕਦੀ ਡੱਬੀ ਫਸਾ ਵੀ ਲਈ ਆ, ਪਰ ਚਲੋ ਲੱਗ ਜਾਣਾ ਹੌਲੀ ਹੌਲੀ ਪਤਾ।
ਇਹ ਡੱਬੀ ਛੋਟੀ ਜੀ ਹੈ ਨਾ, ਉਹਦੀ ਪ੍ਰੋਬਲਮ ਬੜੀ ਪੈਂਦੀ।
ਤੇ ਦੱਸਿਓ ਤੁਸੀਂ ਵੀ ਵੀ ਜਿਨ੍ਹਾਂ ਨੂੰ ਇਹਦੇ ਬਾਰੇ ਜ਼ਿਆਦਾ ਜਾਣਕਾਰੀ ਹੈਗੀ ਆ, ਕਿਉਂਕਿ ਅਸੀਂ ਤਾਂ ਪਹਿਲੀ ਵਾਰੀ ਲਈ ਹੈ ਮਸ਼ੀਨ, ਜਿੰਨਾ ਕੁ ਸਾਨੂੰ ਪਤਾ ਦੱਸਤਾ ਵਾ, ਬਾਕੀ ਤੁਸੀਂ ਸਾਨੂੰ ਦੱਸ ਦਿਓ।
ਹਾਂਜੀ ਹਾਂਜੀ। ਬਾਕੀ ਅਜੇ ਮੈਨੂੰ ਇਹ ਨਹੀਂ ਪਤਾ ਲੱਗਾ ਇਹਦੀ ਸਫਾਈ ਸਫੂਈ ਬਾਰੇ, ਜਿੱਦਾਂ ਦੂਸਰੀ ਮਸ਼ੀਨ ਹੀ ਉਹਦਾ ਤੇ ਇੰਜਰ ਪਿੰਜਰ ਸਾਰੇ ਮੈਂ ਖੋਲ ਕੇ ਚੰਗੀ ਤਰ੍ਹਾਂ ਤੇਲ ਵੀ ਦੇ ਲੈਣੀ ਆ, ਸਫਾਈ ਵੀ ਕਰ ਲੈਣੀ ਆ। ਇਹਦਾ ਅਜੇ ਡਰ ਹੀ ਲੱਗਦਾ ਵਾ, ਜਿੱਥੇ ਮੇਨ ਮੇਨ ਪੁਆਇੰਟ ਉਹਨਾਂ ਨੇ ਦੱਸਿਆ ਸੀ। ਬਾਕੀ ਇਹ ਆ ਵੀ ਨੀਚੇ ਜਿੱਦਾਂ ਆਹ ਘੱਟਾ ਘੁੱਟਾ ਫਸ ਜਾਂਦਾ ਇੱਥੇ, ਸਫਾਈ ਕਰਨ ਦਾ ਫਿਰ ਹੌਲੀ ਹੌਲੀ ਜਾਣਕਾਰੀ ਮਿਲੇਗੀ।
ਉਹ ਚਲੋ ਨਾਲੋਂ ਨਾਲ ਜਿਉਂ ਜਿਉਂ ਵਰਤੋਂ ਆਈ ਹੋਈ ਜਾਣੀ ਆ।
ਅਗਲੀ ਵਾਰੀ ਫੇਰ ਜਾਣਾ ਵਾ, ਨਹੀਂ ਤੇ ਉਹਨਾਂ ਨੂੰ ਉਦੋਂ ਪੁੱਛਾਂਗੇ ਨਾ ਚੰਗੀ ਤਰ੍ਹਾਂ।
ਤੇ ਚਲੋ ਚੰਗਾ ਜੀ, ਸਾਰੇ ਭੈਣ ਭਰਾਵਾਂ ਨੂੰ ਸਤਿ ਸ੍ਰੀ ਅਕਾਲ ਜੀ।
ਹਾਂਜੀ, ਸਤਿ ਸ਼੍ਰੀ ਅਕਾਲ ਜੀ।